ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ tajinderpal kaur maan ਦੋ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਜੀ, ਮੇਰੀ ਪੰਜਾਬੀ ਦੀ ਕਿਤਾਬ ਪੰਜਾਬੀ ਰਹਿਤਲ ਦਾ ਵਿਆਹ ਨਾਲ ਸੰਬੰਧਿਤ ਭਾਗ ਮਾਂਜੜਾ ਬਾਰੇ ਗੱਲ ਕਰਨ ਜਾ ਰਹੇ ਹਾਂ। ਜਦੋਂ ਵਿਆਹ ਦਾ ਦਿਨ ਨਿਸ਼ਚਿਤ ਹੋ ਜਾਂਦਾ ਹੈ, ਵਿਆਹ ਬੱਝ ਜਾਂਦਾ, ਉਸ ਦਿਨ ਤੋਂ ਬਾਅਦ ਪਰਿਵਾਰ ਦੇ ਬਹੁਤ ਹੀ ਨੇੜਲੇ ਰਿਸ਼ਤੇਦਾਰ ਘਰ ਉਸ ਪਰਿਵਾਰ ਨੂੰ ਮਾਂਜੜਾ ਦੇ ਕੇ ਜਾਂਦੇ। ਇੱਥੇ ਮਾਂਜੜਾ ਦੇਣ ਤੋਂ ਭਾਵ ਹੈਗਾ ਕਿ ਰੋਟੀ ਆਪਦੇ ਘਰੋਂ ਬਣਾ ਕੇ ਖਾਣਾ ਉਹਨਾਂ ਨੂੰ ਦੇ ਕੇ ਜਾਂਦੇ ਆ। ਪਰਿਵਾਰ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਸਾਰਾ ਦਿਨ ਲੱਗਾ ਰਹਿੰਦਾ। ਉਸ ਸਮੇਂ ਪਰਿਵਾਰ ਨੂੰ ਜੇ ਬਣਿਆ ਬਣਾਇਆ ਖਾਣਾ ਮਿਲ ਜਾਵੇ ਤਾਂ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਸੀ। ਇਸ ਲਈ ਪੁਰਾਣੇ ਸਮਿਆਂ ਦੇ ਵਿੱਚ ਮਾਂਜੜਾ ਦੇਣ ਦੀ ਜਿਹੜੀ ਰਸਮ ਹੋਂਦ ਵਿੱਚ ਆਈ। ਉਸ ਟਾਈਮ ਕੀ ਹੁੰਦਾ ਕਿ ਇੱਕ ਤਾਂ ਸਾਰੇ ਘਰ ਦੇ ਜੀਅ, ਨੇੜਲੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਆ, ਘਰ ਦੇ ਵਿੱਚ ਰੌਣਕ ਲੱਗਦੀ ਹੈ, ਹਾਸਾ ਠੱਠਾ ਚੱਲਦਾ, ਅਤੇ ਦੂਸਰਾ ਵਿਆਹ ਨੂੰ ਲੈ ਕੇ ਰਾਏ ਮਸ਼ਵਰੇ ਅਤੇ ਸਲਾਹਾਂ ਹੁੰਦੀਆਂ ਕਿ ਕਿਹੜਾ ਪ੍ਰੋਗਰਾਮ ਕਿਵੇਂ ਕਿਵੇਂ ਕਰਨਾ। ਇਸ ਕਰਕੇ ਮਾਂਜੜਾ ਜਿਹੜਾ ਪਹਿਲੇ ਸਮਿਆਂ ਦੇ ਵਿੱਚ ਦਿੱਤਾ ਜਾਂਦਾ ਸੀ, ਜਿਸ ਦਾ ਕਿ ਵਿਆਹ ਵਾਲੇ ਪਰਿਵਾਰ ਨੂੰ ਬਹੁਤ ਲਾਭ ਹੁੰਦਾ ਸੀ। ਅੱਜ ਕੱਲ੍ਹ ਇਹ ਰਸਮ ਬਹੁਤ ਘੱਟ ਗਈ ਹੈ। ਅੱਜ ਕੱਲ੍ਹ ਕੋਈ ਮਾਂਜੜਾ ਨਹੀਂ ਦਿੰਦਾ। ਜੇ ਕੋਈ ਦਿੰਦਾ ਵੀ ਹੈ ਤਾਂ ਉਹ ਖਾਣਾ ਪਕਾ ਕੇ ਪੱਕੀ ਪਕਾਈ ਰੋਟੀ ਨਹੀਂ ਦਿੰਦਾ, ਉਹ ਕੱਚਾ ਰਾਸ਼ਨ ਰਸਦ ਜਿਹੜੀ ਆ ਉਸ ਪਰਿਵਾਰ ਨੂੰ ਦੇ ਜਾਂਦਾ। ਬਹੁਤੇ ਲੋਕਾਂ ਨੂੰ ਤਾਂ ਇਸ ਚੀਜ਼ ਦਾ ਪਤਾ ਵੀ ਨਹੀਂ, ਪਰ ਇਸ ਦੇ ਨਾਲ ਪਰਿਵਾਰ ਨੂੰ ਜਿਹੜੀ ਆ ਖਾਣਾ ਪੱਕਿਆ ਖਾਣ ਬਣ ਦੇ ਵਿੱਚ ਬਹੁਤ ਸਹੂਲਤ ਹੁੰਦੀ ਸੀ। ਅੱਜ ਲਈ ਇੰਨਾ ਹੀ ਜੀ, ਧੰਨਵਾਦ।